ਅਸਲਾਮ ਵਾਲੇਕੁਮ ਦੋਸਤੋ, ਸਵਾਗਤ ਹੈ ਆਪ ਸਭ ਦਾ Peera Fakira Di Nagri channel ਵਿੱਚ। ਦੋਸਤੋ, ਅੱਜ ਮੈਂ ਆਪ ਸਭ ਲਈ ਕੀਲ ਕਰਨ ਦਾ, ਭੂਤਾਂ ਪ੍ਰੇਤਾਂ ਤੋਂ, ਜਿੰਨਾਂ ਖਵੀਸਾਂ ਤੋਂ, ਡਾਕਣੀ ਸ਼ਾਕਣੀ ਤੋਂ ਰੱਖਿਆ ਲਈ ਕੀਲ ਕਰਨ ਦਾ ਇੱਕ ਬਹੁਤ ਹੀ ਸ਼ਕਤੀਸ਼ਾਲੀ ਢਈਆ ਕਲਾਮ ਲੈ ਕੇ ਹਾਜ਼ਰ ਹੋਇਆ ਹਾਂ। ਸਿਰਫ ਗਿਆਰਾਂ ਦਿਨ ਤੁਸੀਂ ਇਸ ਕਲਮੇ ਨੂੰ ਪੜ੍ਹਨਾ ਹੈ। ਗਿਆਰਾਂ ਦਿਨ ਦੇ ਵਿੱਚ ਤੁਹਾਡਾ ਇਹ ਮੰਤਰ ਕਲਮਾ ਜਾਗਰਿਤ ਹੋ ਜਾਵੇਗਾ ਅਤੇ ਉਸ ਤੋਂ ਬਾਅਦ ਤੁਸੀਂ ਇਸ ਮੰਤਰ ਦੀ ਕੀਲ ਕਰਕੇ ਚਾਹੇ ਕਬਰਾਂ ਵਿੱਚ ਬੈਠ ਜਾਓ, ਤੁਹਾਨੂੰ ਕੋਈ ਵੀ ਭੂਤ ਪ੍ਰੇਤ ਜਿੰਨ ਖਬੀਸ ਛੂਹ ਵੀ ਨਹੀਂ ਸਕੇਗਾ, ਤੁਹਾਡੀ ਹਵਾ ਵੱਲ ਵੀ ਨਹੀਂ ਦੇਖ ਸਕੇਗਾ। ਇੰਨਾ ਪਾਵਰਫੁਲ ਇਹ ਕਲਮਾ ਹੈ। ਜਿਸ ਨੇ ਕਿਸੇ ਨੇ ਵੀ ਕੋਈ ਵੀ ਸਾਧਨਾ ਕਰਨੀ ਹੈ, ਜੇਕਰ ਉਹ ਇਸ ਮੰਤਰ ਦਾ ਕੀਲ ਕਰਕੇ ਸਾਧਨਾ ਤੇ ਬੈਠੇਗਾ, ਆਪਣੇ ਆਲੇ ਦੁਆਲੇ ਇਸ ਮੰਤਰ ਦੇ ਨਾਲ ਗੋਲ ਘੇਰਾ ਖਿੱਚ ਕੇ ਉਸ ਦੇ ਵਿੱਚ ਬੈਠੇਗਾ ਤਾਂ ਉਸ ਦੇ ਸਰੀਰ ਦੀ ਰੱਖਿਆ ਹੋਵੇਗੀ। ਕੋਈ ਵੀ ਭੂਤ ਪ੍ਰੇਤ ਉਸ ਤੇ ਕੋਈ ਵੀ ਵਾਰ ਨਹੀਂ ਕਰ ਸਕੇਗਾ, ਕਿਉਂਕਿ ਜਦੋਂ ਵੀ ਆਪਾਂ ਕੋਈ ਸਾਧਨਾ ਕਰਦੇ ਹਾਂ ਤਾਂ ਬਹੁਤ ਸਾਰੀਆਂ ਬੁਰੀਆਂ ਸ਼ਕਤੀਆਂ ਆਪਾਂ ਨੂੰ ਉਸ ਸਾਧਨਾ ਵਿੱਚ ਸਫਲ ਹੋਣ ਤੋਂ ਰੋਕਣ ਦੀ ਕੋਸ਼ਿਸ਼ ਕਰਦੀਆਂ ਨੇ। ਇਸ ਲਈ ਆਪਣੇ ਕੋਲ ਕੀਲ ਕਰਨ ਦਾ ਮੰਤਰ ਜ਼ਰੂਰ ਹੋਣਾ ਚਾਹੀਦਾ ਹੈ। ਸਭ ਤੋਂ ਪਹਿਲਾਂ ਤੁਹਾਨੂੰ ਇਹ ਮੰਤਰ ਦੱਸਦਾ ਹਾਂ, ਆਪ ਸਭ ਨੇ ਚੰਗੀ ਤਰ੍ਹਾਂ ਧਿਆਨ ਨਾਲ ਸੁਣ ਕੇ ਇਸ ਮੰਤਰ ਨੂੰ ਨੋਟ ਕਰ ਲੈਣਾ ਹੈ। ਆਤਰ ਚੌਂਕੀ ਕੱਛ ਕੁਰਾਨ, ਅੱਗੇ ਪਿੱਛੇ ਤੂੰ ਰਹਿਮਾਨ, ਧੜ ਰੱਖੇ ਖੁਦਾ ਸਿਰ ਰੱਖੇ ਸੁਲੇਮਾਨ। ਇੱਕ ਵਾਰ ਫਿਰ ਸੁਣ ਲਵੋ। ਆਤਰ ਚੌਂਕੀ ਕੱਛ ਕੁਰਾਨ, ਅੱਗੇ ਪਿੱਛੇ ਤੂੰ ਰਹਿਮਾਨ, ਧੜ ਰੱਖੇ ਖੁਦਾ ਸਿਰ ਰੱਖੇ ਸੁਲੇਮਾਨ। ਦੋਸਤੋ, ਇਸ ਕਲਮੇ ਨੂੰ ਤੁਸੀਂ ਹਰ ਰੋਜ਼ ਸੱਤ ਮਾਲਾ ਦਾ ਜਾਪ ਕਰਨਾ ਹੈ। ਹਰ ਰੋਜ਼ ਗਿਆਰਾਂ ਦਿਨ ਤੱਕ ਲਗਾਤਾਰ ਬਿਨਾਂ ਕਿਸੇ ਨਾਗੇ ਤੋਂ ਪੜ੍ਹਨਾ ਹੈ। ਕੋਲ ਅਗਰਬੱਤੀ ਜਗਾ ਲਵੋ, ਧੂਫ ਜਗਾ ਲਵੋ ਤੇ ਜਲ ਰੱਖ ਲਵੋ। ਕੋਈ ਵੀ ਫੁੱਲੀਆਂ ਪਤਾਸਿਆਂ ਦਾ ਜਾਂ ਫਿਰ ਪ੍ਰਸ਼ਾਦ ਰੱਖ ਲਵੋ, ਜਾਂ ਇਕੱਲੀਆਂ ਫੁੱਲੀਆਂ ਰੱਖ ਲਵੋ ਜਾਂ ਇਕੱਲੇ ਪਤਾਸੇ ਰੱਖ ਲਵੋ। ਉਸ ਪ੍ਰਸ਼ਾਦ ਨੂੰ ਫਿਰ ਤੁਸੀਂ ਆਪਣੇ ਘਰ ਵਿੱਚ ਵੰਡ ਕੇ ਖਾ ਲੈਣਾ ਹੈ, ਜਲ ਦਾ ਛਿੱਟਾ ਦੇ ਦੇਣਾ ਹੈ ਅਤੇ ਪੀ ਸਕਦੇ ਹੋ। ਇਸ ਮੰਤਰ ਨੂੰ ਆਪਣੇ ਘਰ ਵਿੱਚ ਬੈਠ ਕੇ ਹੀ, ਜਿੱਥੇ ਤੁਹਾਡੇ ਘਰ ਦੇ ਵਿੱਚ ਪੂਜਾ ਦਾ ਸਥਾਨ ਹੈ, ਹਰ ਰੋਜ਼ ਤੁਸੀਂ ਧੂਫ ਅਗਰਬੱਤੀ ਕਰਦੇ ਹੋ, ਚਿਰਾਗ ਰੋਸ਼ਨ ਕਰਦੇ ਹੋ, ਉੱਥੇ ਹੀ ਬੈਠ ਕੇ ਤੁਸੀਂ ਇਸ ਕਲਮੇ ਨੂੰ ਸਿੱਧ ਕਰ ਲੈਣਾ ਹੈ, ਜਾਗਰਿਤ ਕਰ ਲੈਣਾ ਹੈ ਤੇ ਉਸ ਤੋਂ ਬਾਅਦ ਤੁਸੀਂ ਇਸ ਕਲਮੇ ਨੂੰ ਵਰਤ ਸਕਦੇ ਹੋ। ਜੇਕਰ ਤੁਹਾਨੂੰ ਰਾਤ ਨੂੰ ਸੌਣ ਲੱਗੇ ਡਰ ਲੱਗਦਾ ਹੈ, ਸੱਤ ਵਾਰ ਗਿਆਰਾਂ ਵਾਰ ਇਸ ਕਲਮੇ ਨੂੰ ਪੜ੍ਹ ਕੇ ਆਪਣੇ ਤੇ ਦਮ ਕਰ ਲਵੋ, ਫੂਕ ਮਾਰ ਲਵੋ। ਤੇ ਜੇਕਰ ਤੁਸੀਂ ਕਿਸੇ ਸਾਧਨਾ ਤੇ ਬੈਠਣਾ ਹੈ, ਉਸ ਤੋਂ ਪਹਿਲਾਂ ਆਪਣਾ ਕੀਲ ਕਰਨਾ ਹੈ ਤਾਂ ਇੱਕ ਲੋਹੇ ਦੀ ਕਰਦ ਦੇ ਨਾਲ ਇਸ ਕਲਮੇ ਨੂੰ ਪੜ੍ਹਦੇ ਹੋਏ ਇੱਕੀ ਵਾਰ ਪੜ੍ਹਨਾ ਹੈ ਅਤੇ ਗੋਲ ਘੇਰਾ ਗੋਲ ਘੇਰਾ ਖਿੱਚ ਲੈਣਾ ਹੈ ਆਪਣੇ ਆਲੇ ਦੁਆਲੇ ਅਤੇ ਜਿੰਨਾ ਚਿਰ ਤੁਹਾਡੀ ਸਾਧਨਾ ਨਹੀਂ ਪੂਰੀ ਹੁੰਦੀ ਉਸ ਦੇ ਵਿੱਚੋਂ ਬਾਹਰ ਨਹੀਂ ਨਿਕਲਣਾ ਹੈ। ਇਸ ਦੇ ਨਾਲ ਤੁਹਾਡੇ ਸਰੀਰ ਦੀ ਰੱਖਿਆ ਹੋਵੇਗੀ, ਕੋਈ ਵੀ ਭੂਤ ਪ੍ਰੇਤ ਜਿੰਨ ਖਬੀਸ ਤੁਹਾਡੇ ਤੇ ਅਟੈਕ ਨਹੀਂ ਕਰ ਸਕੇਗਾ।